ਸਬਸਕ੍ਰਾਈਬ ਕਰੋ ਖਦਰਾ ਐਲ ਐਸ ਆਈ ਕੇ YouTube ਚੈਨਲ ਨੂੰ ਤੇ ਬੈਲ ਦਾ ਆਈਕਨ ਜਰੂਰ ਦਬੋ ਹਾਂਜੀ ਤਾਂ ਅਸੀਂ ਪਾਈ ਸੀ ਕੱਲ ਕਦੂਆਂ ਵਾਲੀ ਵੀਡੀਓ ਕਿ ਜੇਕਰ ਕਿਸੇ ਦੇ ਕਦੂ ਨਹੀਂ ਲੱਗਦੇ ਸਿਰਫ ਫੁੱਲ ਲੱਗ ਲੱਗ ਮੱਚਦੇ ਐ ਤੇ ਉਹਦੇ ਬਾਰੇ ਪਹਿਲਾਂ ਤੁਸੀਂ ਇਹ ਵੀਡੀਓ ਦੇਖਣ ਤੋਂ ਪਹਿਲਾਂ ਉਹ ਵੀਡੀਓ ਦੇਖੋ ਫਿਰ ਤੁਹਾਡੇ ਸਮਝ ਲੱਗੂਗੀ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਤੁਸੀਂ ਉੱਥੋਂ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ ਫਿਰ ਇਹ ਵੀਡੀਓ ਤੁਸੀਂ ਦੇਖਿਓ ਆ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਪਿਛਲੇ ਸਾਲ ਦੀ ਵੀਡੀਓ ਜਿਹਦੀ ਅਸੀਂ ਕਟਿੰਗ ਕਰੀ ਸੀ ਬੱਲਾਂ ਦੀ ਬਹੁਤ ਜ਼ਿਆਦਾ ਲੇਟ ਲਗਭਗ ਬਹੁਤ ਜ਼ਿਆਦਾ ਵੱਡੀਆਂ ਬੱਲਾਂ ਹੋਗੀਆਂ ਸੀ ਪਰ ਉਹਨਾਂ ਦੇ ਕੱਦੂ ਨਹੀਂ ਲੱਗੇ ਜਦੋਂ ਫਿਰ ਇਹ ਕਟਿੰਗ ਕਰੀ ਸੀ ਇਸ ਵਾਰ ਅਸੀਂ ਬਿਲਕੁਲ ਛੋਟੀਆਂ-ਛੋਟੀਆਂ ਬੱਲਾਂ ਦੀ ਕਟਿੰਗ ਕਰੀ ਆ ਦੇਖੋ ਆ ਸਿਰਫ ਫੁੱਲੀ ਲੱਗੇ ਹੋਏ ਐ ਤੇ ਤੁਸੀਂ ਆ ਕੱਟਣੀ ਐ ਇਸ ਤਰ੍ਹਾਂ ਬੱਲ ਦੀ ਆ ਟੂਸਾ ਤੋੜਤਾ ਸੀ ਇਹ ਤੁਸੀਂ ਟੂਸਾ ਤੋੜਨਾ ਜਦੋਂ ਇਹ ਪਾਸੇ ਵਾਲੀਆਂ ਲਗਰਾਂ ਨਿਕਲਣੀਆਂ ਇਹਦੀਆਂ ਤੇ ਉਹਨਾਂ ਦੇ ਕੱਦੂ ਲੱਗਣਗੇ ਉਹ ਇਸ ਤੁਹਾਨੂੰ ਦਿਖਾ ਰਹੇ ਆਂ ਵੀ ਪਿਛਲੇ ਸਾਲ ਅਸੀਂ ਤੋੜੇ ਸੀ ਜਦੋਂ ਛੋਟੇ ਛੋਟੇ ਗਿਠ-ਗਿਠ ਸੀ ਹੁਣ ਅਸੀਂ ਬਿਲਕੁਲ ਛੋਟੀਆਂ ਬੱਲਾਂ ਦੇ ਤੋੜ ਚੁੱਕੇ ਆਂ ਤੇ ਉਹਨਾਂ ਦੇ ਕੱਦੂ ਲੱਗਣੇ ਸ਼ੁਰੂ ਹੋ ਗਏ ਨੇ ਤੇ ਉਹ ਅਸੀਂ ਤੁਹਾਨੂੰ ਵੀਡੀਓ ਜਿਹੜੀ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਦੇਖੋ ਆ ਦੇਖੋ ਅਸੀਂ ਪਿਛਲੇ ਸਾਲ ਦੀ ਇਹ ਵੀਡੀਓ ਹੈਗੀ ਅਗਸਤ ਮਹੀਨੇ ਦੀ ਆ ਦੇਖੋ ਇੱਥੋਂ ਜਦੋਂ ਮੂਹਰੋ ਟੂਸਾ ਤੋੜਿਆ ਸੀ ਤਾਂ ਹਰ ਇੱਕ ਪੱਤੇ-ਪੱਤੇ ਦੀ ਕੱਦੂ ਲੱਗੀ ਜਾਂਦਾ ਲੈਣ ਬਾਰ ਆ ਦੇਖੋ ਛੋਟੀ ਜਿਹੀ ਲਗਰ ਨਿਕਲੀ ਇੱਥੋਂ ਲੈ ਕੇ ਆ ਦੇਖੋ ਆ ਜਾ ਰਹੀ ਹੈ ਤੇ ਤਿੰਨ ਚਾਰ ਕੱਦੂ ਇਹ ਤੇ ਲੱਗ ਚੁੱਕੇ ਆ ਇਹ ਸ਼ੁਰੂ ਤੋਂ ਬਾਲਾ ਪਿੱਛੋਂ ਆਈ ਸੀ ਤੇ ਇਹ ਲਗਭਗ ਚੌਲਿਆਂ ਚ ਐ ਕੋਦਲ ਕੇ ਮੋਦਲ ਕੇ ਪੰਗਾ ਸੀ ਸਿਰਫ ਫੁੱਲੀ ਲੱਗੀ ਗਿਆ ਜਦੋਂ ਅਸੀਂ ਲਗਰਾਂ ਤੋੜੀਆਂ ਉਦੋਂ ਬਾਅਦ ਇਹ ਕੱਦੂ ਲੱਗਣੇ ਸ਼ੁਰੂ ਹੋਏ ਆ ਦੇਖੋ ਆ ਲਗਰ ਅਸੀਂ ਤੋੜੀ ਆ ਹੁਣ ਇਹ ਤੇ ਬਹੁਤ ਜ਼ਿਆਦਾ ਕੱਦੂ ਲੱਗੇ ਸੀ ਇੱਕ ਬਾਲਾ ਤੇ 100 150 ਕੱਦੂ ਲੱਗ ਜਾਂਦਾ ਆਵੇਂ ਜੇਕਰ ਉਹਦੀ ਕਟਿੰਗ ਸਹੀ ਤਰੀਕੇ ਨਾਲ ਕੀਤੀ ਜਾਵੇ ਆ ਸਰ ਸਾਰੇ ਫੁੱਲੀ ਫੁੱਲ ਲੱਗੀ ਗਿਆ ਇਹਦੇ 2-3 ਮਹੀਨੇ ਪਿਛਲੀ ਵਾਰ ਬਹੁਤ ਲੇਟ ਹੋ ਗਏ ਸੀ ਕਦੋਂ ਲੱਗੇ ਨਹੀਂ ਜਦੋਂ ਤੇ ਆ ਦੇਖੋ ਆ ਜਾ ਰਹੀ ਹੈ ਬੱਲ ਉਹ ਦੇਖੋ ਕਦੂ ਦੋ ਕਦੂ ਖੜੇ ਆ ਸਿਰਫ ਛੋਟੇ ਥਾਂ ਤੇ 1 ਗੱਠ 1.5 ਗੱਠ ਥਾਂ ਤੇ ਜੇ ਜੇ ਆਪਾਂ ਕਟਿੰਗ ਕਰਦੇ ਆ ਇਹ ਦੀ ਜੇ ਸਹੀ ਤਰੀਕੇ ਨਾਲ ਹੁੰਦੀ ਹੈ ਪਿਛਲੀ ਵੀਡੀਓ ਤੁਸੀਂ ਦੇਖੋ ਉੱਚ ਅਸੀਂ ਬਹੁਤ ਵਧੀਆ ਸਹੀ ਤਰੀਕੇ ਨਾਲ ਦੱਸਿਆ ਕਿ ਜਦੋਂ 10 ਪੱਤੇ ਹੋ ਜਾਣ ਬੱਲ ਦੇ ਸ਼ੁਰੂ ਤੇ ਜਦੋਂ ਆਪਾਂ ਬੱਲ ਲਾਉਨੇ ਆ ਜਦੋਂ ਬੱਲ 10 ਪੱਤਿਆਂ ਦੀ ਹੋ ਜਾਈ ਉਹਨਾਂ ਦਾ ਮੂਰੂ ਟੂਸਾ ਤੋੜਦੇ ਜਿਹੜੀਆਂ ਪਾਸੇ ਤੇ ਲਗਰਾਂ ਨਿਕਲਣੀਆਂ ਉਹਦੇ ਕੱਦੂ-ਕੱਦੂ ਲੱਗਣਗੇ ਅਗਲੀ ਕਟਿੰਗ ਕਿਵੇਂ ਕਰਨੀ ਆ ਉਹ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਕਿ ਸਾਰੇ 6 ਮਹੀਨੇ ਦੇ 8 ਮਹੀਨੇ ਜਿੰਨਾਂ ਚਿਰ ਬੱਲਾ ਰਹਿੰਦੀਆਂ ਉਹਦੇ ਕਟਿੰਗ ਕਰਨੀ ਆ ਆ ਦੇਖੋ ਆ ਮੇਨ ਆ ਰਹੀ ਹੈਗੀ ਫੁੱਲ ਲਗ-ਲਗ ਮੱਚੇ ਹੋਏ ਆ ਹੁਣ ਇਹ ਤੋਂ ਜਿਹੜੀਆਂ ਛੋਟੀਆਂ ਲਗਰਾਂ ਨਿਕਲਣੀਆਂ ਉਹਨਾਂ ਦੇ ਕੱਦੂ ਲੱਗਦੇ ਹੈਗੇ ਆ ਆ ਦੇਖੋ ਆ ਬੱਲ ਸਿੱਧੀ ਜਾ ਰਹੀ ਹੈ ਬਿਲਕੁਲ ਅਸੀਂ ਦਿਖਾ ਰਹੇ ਆ ਤੁਹਾਨੂੰ ਟੂਸੇ ਤੱਕ ਇਹਦਾ ਸੀ ਟੂਸਾ ਤੋੜ ਵੀ ਰਹੇ ਆ ਵੈਸੇ ਟੁੱਟੇ ਵੀ ਹੋਏ ਆ ਕਈ ਥਾਂ ਤੇ ਆ ਦੇਖੋ ਆ ਵੱਲ ਬਿਲਕੁਲ ਸਿਰੇ ਤੋ ਆ ਰਹੀ ਹੈਗੀ ਆ ਟੂਸਾ ਇਹਦਾ ਇੱਕ ਇਧਰ ਜਾਂਦਾ ਇੱਕ ਇਧਰ ਜਾਂਦਾ ਵੀ ਪੰਜ ਛੇ ਲਗਰਾਂ ਨਿਕਲਦੀਆਂ ਨੇ ਦੁਬਾਰੇ ਆ ਦੇਖੋ ਆ ਨਿਕਲੀ ਆ ਇੱਥੋਂ ਤੱਕ ਇਹ ਆ ਗਈ ਉਹ ਦੇਖੋ ਕੱਦੂ ਲੱਗਿਆ ਪਿਆ ਜਦੋਂ ਆਪਾਂ ਮੂਰੋ ਟੂਸਾ ਤੋੜਦਾ ਜਿਹੜੀਆਂ ਪਾਸੇ ਤੇ ਲਗਰਾਂ ਨਿਕਲਣੀਆਂ ਉਹਨਾਂ ਦੇ ਫੁੱਲ ਕੱਦੂ ਲੱਗਦੇ ਨੇ ਬਾਧੂ ਕੱਦੂ ਲੱਗਦੇ ਨੇ ਆ ਦੇਖੋ ਇਹ ਫੇਰ ਵੀ ਅਸੀਂ ਅਗਲੀ ਕਟਿੰਗ ਕਰਤੀ ਦੀ ਇਹ ਕਟਿੰਗ ਤਿੰਨ ਤਰ੍ਹਾਂ ਦੀ ਹੁੰਦੀ ਹੈ 2ਜੀ 3ਜੀ 4ਜੀ ਪਹਿਲੀ ਪੀੜੀ ਦੀ ਕਟਿੰਗ ਦੂਜੀ ਪੀੜੀ ਦੀ ਕਟਿੰਗ ਤੀਜੀ ਦੀ ਚਾਰ ਪੀੜੀਆਂ ਚ ਵੰਡਿਆ ਜਾਂਦਾ ਕੱਦੂ ਦੀਆਂ ਬੱਲਾਂ ਨੂੰ ਆ ਦੇਖੋ ਅਸੀਂ 2 ਤੋਂ ਬਾਅਦ ਚ ਬਾਬਾ ਤੋੜਦੇ ਸੀ ਬਿਨਾ ਉਤੋਂ ਇਸ ਵਾਰ ਅਸੀਂ ਪੂਰੇ ਸਹੀ ਤਰੀਕੇ ਨਾਲ ਤੋੜਾਂਗੇ ਸ਼ੁਰੂਆਤ ਤੋਂ ਤੇ ਜਦੋਂ 2 ਤੋਂ ਆਪਾਂ ਤੋੜਦੇ ਹਾਂ ਫੁੱਲ ਕੱਦੂ ਲੱਗਦੇ ਨੇ ਫਿਰ ਆ ਦੇਖੋ ਆ ਨਮਨ ਤੇ ਚੜਗੀ ਵਾਲੇ ਦੇ ਵੀ ਫੁੱਲ ਕੱਦੂ ਲੱਗੇ ਪਏ ਨੇ ਤਾ ਇੰਨੇ ਕਦੂ ਲੱਗਦੇ ਇੱਕ ਵੱਲ ਤੇ ਖਾਣਯੋਗੇ ਤਾਂ ਛੱਡੋ ਪਸ਼ੂਆਂ ਨੂੰ ਵੀ ਕਦੂ ਅਸੀਂ ਪਾਉਂਦੇ ਰਹੇ ਹਾਂ ਪਿਛਲੇ ਸਾਲ ਜਦੋਂ ਇਹ ਕਟਿੰਗ ਕਰਤੀ ਸੀ ਇੰਨੇ ਜਿਆਦੇ ਕਦੂ ਜਿਹੜੇ ਲੱਗਦੇ ਆ ਆ ਦੇਖੋ ਨਹੀਂ ਤਾਂ ਇਹ ਫੁੱਲ ਹੀ ਲੱਗੀ ਜਾਣੇ ਆ ਫੁੱਲ ਹੀ ਲੱਗੀ ਜਾਣੇ ਜਿੰਨਾਂ ਚਿਰ ਆਪਾਂ ਇਹਦੇ ਟੂਸੇ ਨਹੀਂ ਤੋੜਦੇ ਵੱਲ ਦੇ ਆ ਦੇਖੋ ਆ ਤੁਸੀਂ ਦੇਖ ਰਹੇ ਹੋ ਆ ਕਿ ਛੋਟੀ ਜਿਹੀ ਲਗਰ ਨਿਕਲੇ ਇੱਕ ਗਿੱਟਸ ਤੋਂ ਵੀ ਘੱਟ ਜਗ੍ਹਾ ਤੇ ਤੇ ਆ ਉਹ ਦੇਖੋ ਕਦੂ ਤੇ ਲੱਗਿਆ ਪਿਆਗਾ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਨੂੰ ਲਾਈਕ ਜ਼ਰੂਰ ਕਰੋ ਕਮੈਂਟ ਕਰਕੇ ਤੁਹਾਡਾ ਕੋਈ ਸਵਾਲ ਆ ਤੁਸੀਂ ਪੁੱਛ ਸਕਦੇ ਹੋ ਕੁਝ ਵੀ ਦੱਸ ਸਕਦੇ ਹੋ ਤੁਹਾਨੂੰ ਵੀ ਕੋਈ ਜਾਣਕਾਰੀ ਹੈ ਸਬਸਕ੍ਰਾਈਬ ਕਰਕੇ ਚੈਨਲ ਦੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਹੋਰ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ ਤੇ 350 ਤੋਂ 400 ਵੀਡੀਓ ਉਹ ਵੀ ਤੁਸੀਂ ਸਾਰੀਆਂ ਦੇਖ ਸਕਦੇ ਹੋ ਸਾਰੀਆਂ ਕੰਮ ਦੀਆਂ ਵੀਡੀਓ ਆ ਤੇ ਇਹ ਵੀਡੀਓ ਉੱਪਰ ਵਾਲੀ ਤੁਸੀਂ ਆਈ ਬਟਨ ਤੇ ਦੇਖ ਸਕਦੇ ਹੋ ਇੱਕ ਇਹ ਹੈ ਇੱਕ ਵੀਡੀਓ ਸੀ ਹੋਰ ਪਾਵਾਂਗੇ ਕਾਪੀ ਪੇਨ ਤੇ ਤੁਹਾਨੂੰ ਕਟਿੰਗ ਕਰਨੀ ਸਿਖਾਵਾਂਗੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ